ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ ਖੁਸ਼ਵੰਤ ਸਿੰਘ ਜੀ ਦੁਆਰਾ ਲਿਖੀ ਕਿਤਾਬ ਰੱਬ ਦੀ ਲੋੜ ਹੈ। ਸੂਰਾ ਰਹਿਮਾਨ ਦੀ ਇੱਕ ਸਤਰ, ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ, ਜੋ ਹਰ ਦੋਹੇ ਤੋਂ ਬਾਅਦ ਦੁਹਰਾਈ ਗਈ ਹੈ, ਮੁਸਲਿਮਾਂ ਅਤੇ ਸਾਹਿਤ ਪ੍ਰੇਮੀਆਂ ਦੀ ਬੜੀ ਮਨ ਭਾਉਂਦੀ ਹੈ। ਮਹਾ ਕਿਰਪਾਲੂ ਨੇ ਸਾਨੂੰ ਕੁਰਾਨ ਸਿਖਾਈ ਹੈ। ਉਸ ਨੇ ਮਨੁੱਖ ਸਿਰਜਿਆ ਤੇ ਉਸ ਨੂੰ ਬੋਲਣਾ ਸਿਖਾਇਆ। ਸੂਰਜ ਤੇ ਚੰਨ ਉਸੇ ਨੇ ਪੱਥ ਵਿੱਚ ਬੰਨ੍ਹੇ ਹੋਏ ਹਨ। ਪੌਦੇ ਤੇ ਰੁੱਖ ਝੁਕ ਕੇ ਉਸ ਦੀ ਉਸਤਤ ਕਰਦੇ ਹਨ। ਉਸ ਨੇ ਬ੍ਰਹਿਮੰਡ ਦੀਆਂ ਸਿਖਰਾਂ ਤੇ ਸੁਰਗ ਸਿਰਜਿਆ ਤੇ ਸਭ ਕਾਸੇ ਦਾ ਤਵਾਜ਼ੁਨ ਬਣਾਇਆ ਕਿ ਕਿਤੇ ਤੁਸੀਂ ਭਟਕ ਨਾ ਜਾਓ। ਸਹੀ ਵਜ਼ਨ ਦਿੱਤਾ ਤੇ ਪੂਰਾ ਵਿਕਸਿਤ ਕੀਤਾ। ਆਪਣੇ ਜੀਵਾਂ ਲਈ ਧਰਤੀ ਬਣਾਈ ਅਤੇ ਫਲਾਂ ਤੇ ਮੋਲ ਦੇ ਤਾੜਾਂ, ਦਾਣਿਆਂ ਦੀਆਂ ਭਰੀਆਂ ਬੱਲੀਆਂ ਤੇ ਮਹਿਕਦੀਆਂ ਬੂਟੀਆਂ ਨਾਲ ਸਰਸਾਰ ਕੀਤੀ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਰ ਹੋਵੋਗੇ? ਉਸ ਨੇ ਕੱਚੀ ਮਿੱਟੀ ਤੋਂ ਇਨਸਾਨ ਸਿਰਜਿਆ ਅਤੇ ਧੂੰ ਵਿਹੂਣੀ ਅੱਗ ਤੋਂ ਜਿੰਨ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਦੋ ਮਸ਼ਰਿਕਾਂ ਅਤੇ ਦੋ ਮਗਰਿਬਾਂ ਦਾ ਮਾਲਕ ਹੈ ਉਹ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਉਸਨੇ ਦੋ ਸਾਗਰ ਵਰਪਾਏ, ਦੋਵੇਂ ਮਿਲਦੇ ਹਨ ਇੱਕ ਦੂਜੇ ਨਾਲ, ਤਾਂ ਵੀ ਦੋਹਾਂ ਵਿਚਕਾਰ ਇੱਕ ਸੀਮਾ ਹੈ ਜੋ ਉਲੰਘ ਨਹੀਂ ਸਕਦੇ ਉਹ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਦੋਹਾਂ ਵਿੱਚ ਹੀ ਮੋਤੀ ਅਤੇ ਮੂੰਗੇ ਹਨ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਜਹਾਜ਼ ਵੀ ਉਸਦੇ ਹਨ ਜੋ ਸਾਗਰ ਦੀ ਹਿੱਕ ਤੇ ਝੰਡਿਆਂ ਵਾਂਗ ਤਰਦੇ ਨੇ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਧਰਤੀ ਤੇ ਜੀਣ ਵਾਲੇ ਸਾਰਿਆਂ ਦੀ ਮੌਤ ਨਿਸ਼ਚਿਤ ਹੈ, ਪਰ ਤੁਹਾਡੇ ਮਾਲਕ ਦਾ ਚਿਹਰਾ ਆਪਣੀ ਸ਼ਾਨ ਤੇ ਜਲੌ ਨਾਲ ਸਦਾ ਲਿਸ਼ਕਦਾ ਰਹੇਗਾ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਮਨੁੱਖਤਾ ਅਤੇ ਜਿੰਨ, ਵਕਤ ਆਏਗਾ ਜਦੋਂ ਤੁਹਾਡੇ ਕਰਮਾਂ ਦਾ ਨਿਬੇੜਾ ਹੋਏਗਾ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਮਨੁੱਖਤਾ ਅਤੇ ਜਿੰਨ, ਜੇਕਰ ਤੁਹਾਡੇ ਕੋਲ ਤਾਕਤ ਹੈ ਸੁਰਗ ਤੇ ਧਰਤੀ ਦੀਆਂ ਸੀਮਾਵਾਂ ਨੂੰ ਚੀਰ ਕੇ ਲੰਘਣ ਦੀ, ਤਾਂ ਲੰਘ ਜਾਓ ਚੀਰ ਕੇ, ਪਰ ਤੁਸੀਂ ਇਹ ਉਸ ਸਰਬ ਸਮਰੱਥ ਦੀ ਰਜ਼ਾ ਤੋਂ ਬਿਨਾਂ ਨਹੀਂ ਕਰ ਸਕਦੇ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਤੁਹਾਡੇ ਅਗਨ ਦੀਆਂ ਲਪਟਾਂ ਤੇ ਪਿਘਲੇ ਪਿੱਤਲ ਦੇ ਕਰੋੜ ਵੱਜਣਗੇ। ਤੁਹਾਡੇ ਅਗਨ ਦੀਆਂ ਲਪਟਾਂ ਤੇ ਪਿਘਲੇ ਪਿੱਤਲ ਦੇ ਕੋਰੜੇ ਵੱਜਣਗੇ। ਕੋਈ ਮਦਦਗਾਰ ਨਹੀਂ ਹੋਵੇਗਾ ਤੁਹਾਡਾ ਉੱਥੇ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਜਦੋਂ ਅਸਮਾਨ ਫਟੇਗਾ ਤੇ ਗੁਲਾਬ ਤੇ ਧੱਬੇਦਾਰ ਚਰਮ ਵਰਗਾ ਸੂਹਾ ਹੋ ਜਾਵੇਗਾ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ?
ਉਸ ਰੋਜ਼ ਨਾ ਹੀ ਇਨਸਾਨ ਨੂੰ ਤੇ ਨਾ ਹੀ ਜਿੰਨੀ ਨੂੰ ਪੁੱਛੇ ਜਾਣਗੇ ਉਸ ਦੇ ਪਾਪ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਪਾਪੀ ਚਿਹਰਿਆਂ ਤੋਂ ਭਾਂਪੇ ਜਾਣਗੇ, ਉਹਨਾਂ ਦੀਆਂ ਲਿੱਟਾਂ ਅਤੇ ਪੈਰਾਂ ਤੋਂ ਕਾਬੂ ਕਰ ਲਏ ਜਾਣਗੇ ਉਹ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਇਹੀ ਨਰਕ ਹੈ ਜਿਸ ਨੂੰ ਪਾਪੀ ਨਕਾਰਦੇ ਹਨ। ਉਹ ਅੱਗ ਅਤੇ ਉਬਲਦੇ ਪਾਣੀ ਵਿੱਚ ਸੁੱਟੇ ਜਾਣਗੇ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਪਰ ਜਿਹੜੇ ਆਪਣੇ ਮਾਲਕ ਦੇ ਜਲੌ ਤੋਂ ਤ੍ਰਹਿੰਦੇ ਹਨ, ਉਹਨਾਂ ਵਾਸਤੇ ਉੱਥੇ ਛਾਂਦਾਰ ਰੁੱਖਾਂ ਵਾਲੇ ਦੋ ਬਾਗ ਹਨ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਹਰੇਕ ਨੂੰ ਇੱਕ ਚਸ਼ਮਾ ਸਿੰਜਦਾ ਹੈ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਹਰੇਕ ਜੋੜਿਆਂ ਵਿੱਚ ਹਰ ਕਿਸਮ ਦੇ ਫਲ ਦਿੰਦਾ ਹੈ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਉੱਥੇ ਬੜੀਆਂ ਸ਼ਰਮੀਲੀਆਂ ਕੁਆਰੀਆਂ ਕੁੜੀਆਂ ਹੋਣਗੀਆਂ, ਜਿਨ੍ਹਾਂ ਨੂੰ ਮਨੁੱਖ ਜਾਂ ਜਿੰਨੀ ਨੇ ਪਹਿਲਾਂ ਸਪਰਸ਼ ਵੀ ਨਹੀਂ ਕੀਤਾ ਹੋਵੇਗਾ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਮੂੰਗਿਆਂ ਤੇ ਲਾਲਾਂ ਵਰਗੀਆਂ ਉੱਜਲ ਕੁਆਰੀਆਂ ਕੁੜੀਆਂ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਚੰਗਿਆਈ ਦਾ ਇਨਾਮ ਕੀ ਚੰਗੇ ਨਾਲੋਂ ਹੋਰ ਵੀ ਕੁਝ ਹੋ ਸਕੇਗਾ? ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਇਹਨਾਂ ਤੋਂ ਬਿਨਾਂ ਦੋ ਹੋਰ ਬਾਗ ਹੋਣਗੇ ਉੱਥੇ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਬੜੇ ਹੀ ਗਹਿਰੇ ਹਰੇ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਹਰੇਕ ਵਿੱਚ ਇੱਕ ਉਛਲਦਾ ਫੁਹਾਰਾ ਵਗਦਾ ਹੋਵੇਗਾ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਹਰੇਕ ਵਿੱਚ ਫਲਦਾਰ ਰੁੱਖ, ਤਾੜ ਅਤੇ ਅਨਾਰ ਲਾਏ ਹੋਏ ਹਨ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਹਰੇਕ ਵਿੱਚ ਨਿਛੋਹ ਤੇ ਗੋਰੀਆਂ ਕੁਆਰੀਆਂ ਕੁੜੀਆਂ ਹੋਣਗੀਆਂ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਕਜਰਾਰੇ ਨੈਣਾਂ ਵਾਲੀਆਂ ਕੁਆਰੀਆਂ ਕੁੜੀਆਂ ਆਪਣੇ ਤੰਬੂਆਂ ਵਿੱਚ ਰਹਿੰਦੀਆਂ ਹੋਣਗੀਆਂ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਜਿਨ੍ਹਾਂ ਨੂੰ ਕਦੀ ਪਹਿਲਾਂ ਇਨਸਾਨ ਜਾਂ ਜਿੰਨੀ ਨੇ ਸਪਰਸ਼ ਨਹੀਂ ਕੀਤਾ ਹੋਵੇਗਾ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਉਹ ਹਰੇ ਗੱਦਿਆਂ ਅਤੇ ਵਧੀਆ ਗਲੀਚਿਆਂ 'ਤੇ ਪਈਆਂ ਹੋਣਗੀਆਂ। ਤੁਸੀਂ ਦਾਤਾ ਦੀ ਕਿਹੜੀ ਬਖਸ਼ਿਸ਼ ਤੋਂ ਮੁਨਕਿਰ ਹੋਵੋਗੇ? ਤੁਹਾਡੇ ਮਾਲਕ ਦੇ ਨਾਂ, ਸ਼ਾਨ ਅਤੇ ਜਲੌ ਦੇ ਮਾਲਕ ਦਾ ਤੁਹਾਡੇ ਸਿਰ 'ਤੇ ਹੱਥ ਹੈ। ਐਨ.ਜੇ. ਦਾਊਦ। ਮੁਸਲਮਾਨਾਂ ਅਤੇ ਸਾਹਿਤ ਦੇ ਰਸੀਆਂ ਦਾ ਸਭ ਤੋਂ ਮਨਭਾਉਂਦਾ ਸੂਰਾ ਰਹਿਮਾਨ ਹੈ। ਇੱਕ ਹੋਰ ਮਨਮੋਹਣਾ ਸੂਰਾ ਕਿੱਸਾ ਹੈ, ਜਿਸ ਵਿੱਚ ਇਹ ਵਰਜਨਾ ਹੈ। ਬਦੀ ਤੋਂ ਪਾਕ ਹੋਈ ਧਰਤੀ ਨੂੰ ਫੇਰ ਮਲੀਨ ਨਾ ਕਰੋ। ਉਹ ਆਪਣੀ ਦਇਆ ਦੇ ਝੋਂਕੇ ਭੇਜਦਾ ਰਹਿੰਦਾ ਹੈ ਤੇ ਜਦੋਂ ਇਹ ਪੂਰੀ ਤਰ੍ਹਾਂ ਹਰ ਥਾਂ ਜਾਂਦੇ ਹਨ, ਇਹ ਇਹਨਾਂ ਨੂੰ ਕਿਸੇ ਮੁਰਦਾ ਧਰਤੀ ਵੱਲ ਭੇਜ ਦਿੰਦਾ ਹੈ ਤੇ ਇਸ ਦਾ ਪਾਣੀ ਉਸ ਉੱਤੇ ਵਰਨ ਦਿੰਦਾ ਹੈ, ਜਿਸ ਨਾਲ ਹਰ ਤਰ੍ਹਾਂ ਦੇ ਫਲ ਉਪਜਦੇ ਹਨ।
ਕੁਰਾਨ ਭਰੋਸਾ ਦਿੰਦੀ ਹੈ ਕਿ ਸੱਚ ਹਮੇਸ਼ਾ ਝੂਠ ਉੱਤੇ ਭਾਰੂ ਰਹੇਗਾ।
ਕੁਰਾਨ ਭਰੋਸਾ ਦਿੰਦੀ ਹੈ ਕਿ ਸੱਚ ਹਮੇਸ਼ਾ ਝੂਠ ਉੱਤੇ ਭਾਰੂ ਰਹੇਗਾ।
ਸਿਰਫ਼ ਅੱਲ੍ਹਾ ਹੀ ਸਚਿਆਰਾ ਹੈ।
ਸਿਰਫ਼ ਅੱਲ੍ਹਾ ਹੀ ਸਚਿਆਰਾ ਹੈ।
ਅਸੀਂ ਸੱਚ ਨੂੰ ਝੂਠ ਵੱਲ ਭੇਜਾਂਗੇ ਤੇ ਇਹ ਇਸ ਦਾ ਨਾਸ਼ ਕਰ ਦੇਵੇਗਾ, ਤੇ ਲਓ ਇਹ ਗਾਇਬ ਹੋ ਗਿਆ।
ਅਸੀਂ ਸੱਚ ਨੂੰ ਝੂਠ ਵੱਲ ਭੇਜਾਂਗੇ ਤੇ ਇਹ ਇਸ ਦਾ ਨਾਸ਼ ਕਰ ਦੇਵੇਗਾ, ਤੇ ਲਓ ਇਹ ਗਾਇਬ ਹੋ ਗਿਆ।
ਜ਼ਰੂਰੀ ਨਹੀਂ ਕਿ ਝੂਠ ਤੇ ਬਦੀ ਦਾ ਫਲ ਫੌਰੀ ਮਿਲੇ, ਕਿਉਂਕਿ ਲੋਕਾਂ ਨੂੰ ਪਸ਼ਚਾਤਾਪ ਲਈ ਸਮਾਂ ਦਿੱਤਾ ਜਾਂਦਾ ਹੈ।
ਜ਼ਰੂਰੀ ਨਹੀਂ ਕਿ ਝੂਠ ਤੇ ਬਦੀ ਦਾ ਫਲ ਫੌਰੀ ਮਿਲੇ, ਕਿਉਂਕਿ ਲੋਕਾਂ ਨੂੰ ਪਸ਼ਚਾਤਾਪ ਲਈ ਸਮਾਂ ਦਿੱਤਾ ਜਾਂਦਾ ਹੈ।
ਕੁਰਾਨ ਦਾ ਕਥਨ ਹੈ, ਮੈਂ ਉਹਨਾਂ ਨਾਲ ਹਾਂ ਜੋ ਇੰਤਜ਼ਾਰ ਕਰਦੇ ਹਨ।
ਕੁਰਾਨ ਦਾ ਕਥਨ ਹੈ, ਮੈਂ ਉਹਨਾਂ ਨਾਲ ਹਾਂ ਜੋ ਇੰਤਜ਼ਾਰ ਕਰਦੇ ਹਨ।
ਪਸ਼ਚਾਤਾਪ ਲਈ ਮਿਲਿਆ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ।
ਪਸ਼ਚਾਤਾਪ ਲਈ ਮਿਲਿਆ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ।
ਪਸ਼ਚਾਤਾਪ ਦੀਆਂ ਤਾਕਤਾਂ ਨੂੰ ਮੁਕਤ ਕਰਦਾ ਹੈ ਤੇ ਇਸ ਦੌਰਾਨ ਵਗਾਇਆ ਹਰ ਹੰਝੂ ਪਾਪ ਦੇ ਦਾਗ ਧੋ ਦਿੰਦਾ ਹੈ।
ਪਸ਼ਚਾਤਾਪ ਦੀਆਂ ਤਾਕਤਾਂ ਨੂੰ ਮੁਕਤ ਕਰਦਾ ਹੈ ਤੇ ਇਸ ਦੌਰਾਨ ਵਗਾਇਆ ਹਰ ਹੰਝੂ ਪਾਪ ਦੇ ਦਾਗ ਧੋ ਦਿੰਦਾ ਹੈ।
ਪੈਗੰਬਰ ਖੁਦ ਭਰੋਸਾ ਦਿੰਦਾ ਹੈ, ਜਿਹੜਾ ਮਨੋਂ ਪਸ਼ਚਾਤਾਪ ਕਰਦਾ ਹੈ ਉਹ ਉਸ ਵਰਗਾ ਹੀ ਹੋ ਜਾਂਦਾ ਹੈ ਜਿਸ ਨੇ ਕਦੀ ਪਾਪ ਕੀਤਾ ਹੀ ਨਾ ਹੋਵੇ।
ਪੈਗੰਬਰ ਖੁਦ ਭਰੋਸਾ ਦਿੰਦਾ ਹੈ, ਜਿਹੜਾ ਮਨੋਂ ਪਸ਼ਚਾਤਾਪ ਕਰਦਾ ਹੈ ਉਹ ਉਸ ਵਰਗਾ ਹੀ ਹੋ ਜਾਂਦਾ ਹੈ ਜਿਸ ਨੇ ਕਦੀ ਪਾਪ ਕੀਤਾ ਹੀ ਨਾ ਹੋਵੇ।
ਇਹ ਚੇਤੇ ਰੱਖਣਾ ਚਾਹੀਦਾ ਹੈ ਕਿ ਈਸਾਈਅਤ ਦੇ ਉਲਟ ਇਸਲਾਮ ਲੋਕਾਂ ਨੂੰ ਆਪਣੇ ਦੁਸ਼ਮਣ ਨਾਲ ਪਿਆਰ ਪਾਉਣ ਲਈ ਨਹੀਂ ਕਹਿੰਦਾ, ਜੋ ਕੁਦਰਤ ਦੇ ਉਲਟ ਹੈ, ਬਲਕਿ ਉਹਨਾਂ ਨੂੰ ਮਾਫ਼ ਕਰਨ ਲਈ ਕਹਿੰਦਾ ਹੈ।
ਇਹ ਚੇਤੇ ਰੱਖਣਾ ਚਾਹੀਦਾ ਹੈ ਕਿ ਈਸਾਈਅਤ ਦੇ ਉਲਟ ਇਸਲਾਮ ਲੋਕਾਂ ਨੂੰ ਆਪਣੇ ਦੁਸ਼ਮਣ ਨਾਲ ਪਿਆਰ ਪਾਉਣ ਲਈ ਨਹੀਂ ਕਹਿੰਦਾ ਜੋ ਕੁਦਰਤ ਦੇ ਉਲਟ ਹੈ, ਬਲਕਿ ਉਹਨਾਂ ਨੂੰ ਮਾਫ਼ ਕਰਨ ਲਈ ਕਹਿੰਦਾ ਹੈ।
ਪਾਪ ਨੂੰ ਨਫ਼ਰਤ ਕਰੋ, ਪਾਪੀ ਨੂੰ ਨਹੀਂ।
ਪਾਪ ਨੂੰ ਨਫ਼ਰਤ ਕਰੋ, ਪਾਪੀ ਨੂੰ ਨਹੀਂ।
ਇਹ ਬਦਲੇ ਦੀ ਕਾਰਵਾਈ ਨੂੰ ਵੀ ਵਾਜਬੀਅਤ ਦਿੰਦਾ ਹੈ, ਪਰ ਇਸ ਨੂੰ ਉਠਾਏ ਗਏ ਨੁਕਸਾਨ ਤੱਕ ਸੀਮਤ ਕਰਦਾ ਹੈ।
ਇਹ ਬਦਲੇ ਦੀ ਕਾਰਵਾਈ ਨੂੰ ਵੀ ਵਾਜਬੀਅਤ ਦਿੰਦਾ ਹੈ, ਪਰ ਇਸ ਨੂੰ ਉਠਾਏ ਗਏ ਨੁਕਸਾਨ ਤੱਕ ਸੀਮਤ ਕਰਦਾ ਹੈ।
ਇਹ ਆਮ ਧਾਰਨਾ ਦੇ ਉਲਟ ਹੈ।
ਇਹ ਆਮ ਧਾਰਨਾ ਦੇ ਉਲਟ ਹੈ।
ਕੁਰਾਨ ਮੁਸਲਮਾਨਾਂ ਨੂੰ ਕਾਫ਼ਿਰਾਂ ਦੇ ਖ਼ਿਲਾਫ਼ ਫੌਰੀ ਜੰਗ ਲਈ ਵੀ ਨਹੀਂ ਪ੍ਰੇਰਦੀ।
ਕੁਰਾਨ ਮੁਸਲਮਾਨਾਂ ਨੂੰ ਕਾਫ਼ਿਰਾਂ ਦੇ ਖ਼ਿਲਾਫ਼ ਫੌਰੀ ਜੰਗ ਲਈ ਵੀ ਨਹੀਂ ਪ੍ਰੇਰਦੀ।
ਹਿੰਸਾ ਦੀ ਇਜਾਜ਼ਤ ਸਿਰਫ਼ ਉਹਨਾਂ ਦੇ ਖ਼ਿਲਾਫ਼ ਹੈ ਜੋ ਵਿਸ਼ਵਾਸੀਆਂ ਦੇ ਖ਼ਿਲਾਫ਼ ਜ਼ੁਲਮ ਜਾਂ ਕੁਰਾਨ ਅਤੇ ਪੈਗੰਬਰ ਲਈ ਬਦਕਲਾਮੀ ਵਰਤਦੇ ਹੋਣ।
ਹਿੰਸਾ ਦੀ ਇਜਾਜ਼ਤ ਸਿਰਫ਼ ਉਹਨਾਂ ਦੇ ਖ਼ਿਲਾਫ਼ ਹੈ ਜੋ ਵਿਸ਼ਵਾਸੀਆਂ ਦੇ ਖ਼ਿਲਾਫ਼ ਜ਼ੁਲਮ ਜਾਂ ਕੁਰਾਨ ਅਤੇ ਪੈਗੰਬਰ ਲਈ ਬਦਕਲਾਮੀ ਵਰਤਦੇ ਹੋਣ।
ਉਂਝ ਹਰੇਕ ਵਿਅਕਤੀ ਆਜ਼ਾਦ ਹੈ ਕਿ ਉਹ ਜੋ ਠੀਕ ਸਮਝਦਾ ਹੈ ਉਸ ਨੂੰ ਮੰਨੇ।
ਉਂਝ ਹਰੇਕ ਵਿਅਕਤੀ ਆਜ਼ਾਦ ਹੈ ਕਿ ਉਹ ਜੋ ਠੀਕ ਸਮਝਦਾ ਹੈ ਉਸ ਨੂੰ ਮੰਨੇ।
ਇਲਹਾਮਾਂ ਵਿੱਚ ਕਿਹਾ ਗਿਆ ਹੈ, ਜਿਵੇਂ ਤੂੰ ਕਰਨਾ ਹੈ ਕਰ, ਮੈਂ ਜਿਵੇਂ ਚਾਹਾਂ ਕਰਾਂਗਾ, ਅਤੇ ਇਹ ਯਕੀਨ ਦਿਵਾਉਂਦਾ ਹੈ ਕਿ ਧਰਮ ਵਿੱਚ ਕੋਈ ਮਜਬੂਰੀ ਨਹੀਂ।
ਇਲਹਾਮਾਂ ਵਿੱਚ ਕਿਹਾ ਗਿਆ ਹੈ, ਜਿਵੇਂ ਤੂੰ ਕਰਨਾ ਹੈ ਕਰ, ਮੈਂ ਜਿਵੇਂ ਚਾਹਾਂ ਕਰਾਂਗਾ, ਅਤੇ ਇਹ ਯਕੀਨ ਦਿਵਾਉਂਦਾ ਹੈ ਕਿ ਧਰਮ ਵਿੱਚ ਕੋਈ ਮਜਬੂਰੀ ਨਹੀਂ।
ਸੂਰਾ ਮੈਦਾ ਵਿੱਚ ਅੱਲ੍ਹਾ ਨੇ ਆਪਣੇ ਪੈਗੰਬਰ ਨੂੰ ਭਰੋਸਾ ਦਿੱਤਾ ਕਿ ਇਸ ਦਿਨ ਮੈਂ ਤੇਰੇ ਲਈ ਤੇਰੇ ਧਰਮ ਨੂੰ ਪ੍ਰਵਾਨ ਚਾੜ੍ਹਿਆ।
ਸੂਰਾ ਮੈਦਾ ਵਿੱਚ ਅੱਲ੍ਹਾ ਨੇ ਆਪਣੇ ਪੈਗੰਬਰ ਨੂੰ ਭਰੋਸਾ ਦਿੱਤਾ ਕਿ ਇਸ ਦਿਨ ਮੈਂ ਤੇਰੇ ਲਈ ਤੇਰੇ ਧਰਮ ਨੂੰ ਪ੍ਰਵਾਨ ਚਾੜ੍ਹਿਆ।
ਇਸ ਸੂਰਾ ਵਿੱਚ ਇੱਕ
ਇਸ ਸੂਰਾ ਵਿੱਚ ਇੱਕ
ਯਾਦਗਾਰੀ ਆਇਤ ਹੈ ਜੋ ਇਸਲਾਮ ਵੱਲੋਂ ਪ੍ਰਚਾਰੀ ਜਾਂਦੀ ਸਹਿਣਸ਼ੀਲਤਾ ਦਾ ਚਿੱਤਰਣ ਕਰਦੀ ਹੈ।
ਯਾਦਗਾਰੀ ਆਇਤ ਹੈ ਜੋ ਇਸਲਾਮ ਵੱਲੋਂ ਪ੍ਰਚਾਰੀ ਜਾਂਦੀ ਸਹਿਣਸ਼ੀਲਤਾ ਦਾ ਚਿੱਤਰਣ ਕਰਦੀ ਹੈ।
ਜਿਸ ਨੇ ਕਦੀ ਇਨਸਾਨ ਨੂੰ ਮਾਰਿਆ ਹੋਵੇ, ਸਿਵਾਏ ਕਤਲ ਜਾਂ ਕਿਸੇ ਹੋਰ ਘਿਨਾਉਣੇ ਜੁਰਮ ਦੀ ਸਜ਼ਾ ਵਜੋਂ, ਉਸ ਨੂੰ ਇੰਜ ਵੇਖਿਆ ਜਾਵੇ ਜਿਵੇਂ ਉਸਨੇ ਸਾਰੀ ਮਨੁੱਖਤਾ ਖ਼ਤਮ ਕਰ ਦਿੱਤੀ ਹੋਵੇ, ਤੇ ਜਿਸ ਕਿਸੇ ਇੱਕ ਮਨੁੱਖ ਨੂੰ ਬਚਾਇਆ ਹੋਵੇ ਉਸ ਬਾਰੇ ਇਹ ਮੰਨਿਆ ਜਾਵੇ ਕਿ ਉਸਨੇ ਸਾਰੀ ਮਨੁੱਖਤਾ ਬਚਾਈ ਹੈ।
ਜਿਸ ਨੇ ਕਦੀ ਇਨਸਾਨ ਨੂੰ ਮਾਰਿਆ ਹੋਵੇ, ਸਿਵਾਏ ਕਤਲ ਜਾਂ ਕਿਸੇ ਹੋਰ ਘਿਨਾਉਣੇ ਜੁਰਮ ਦੀ ਸਜ਼ਾ ਵਜੋਂ, ਉਸ ਨੂੰ ਇੰਜ ਵੇਖਿਆ ਜਾਵੇ ਜਿਵੇਂ ਉਸਨੇ ਸਾਰੀ ਮਨੁੱਖਤਾ ਖ਼ਤਮ ਕਰ ਦਿੱਤੀ ਹੋਵੇ, ਤੇ ਜਿਸ ਕਿਸੇ ਇੱਕ ਮਨੁੱਖ ਨੂੰ ਬਚਾਇਆ ਹੋਵੇ ਉਸ ਬਾਰੇ ਇਹ ਮੰਨਿਆ ਜਾਵੇ ਕਿ ਉਸਨੇ ਸਾਰੀ ਮਨੁੱਖਤਾ ਬਚਾਈ ਹੈ।
ਐਨ. ਜੇ.
ਐਨ. ਜੇ.
ਦਾਵੂਦ।
ਦਾਵੂਦ।
ਕੁਰਾਨ ਵਿੱਚ ਇੰਨਾ ਕੁਝ ਹੈ ਕਿ ਇੱਥੇ ਬਿਆਨ ਕਰਨਾ ਮੁਸ਼ਕਿਲ ਹੈ।
ਕੁਰਾਨ ਵਿੱਚ ਇੰਨਾ ਕੁਝ ਹੈ ਕਿ ਇੱਥੇ ਬਿਆਨ ਕਰਨਾ ਮੁਸ਼ਕਿਲ ਹੈ।
ਨੈਤਿਕ ਸੰਦੇਸ਼ ਦੇਣ ਵਾਲੇ ਜਾਂ ਸਾਹਿਤਕ ਕਮਾਲ ਵਾਲੇ ਇਸ ਵਿੱਚ ਅਣਗਿਣਤ ਪੈਰੇ ਹਨ।
ਨੈਤਿਕ ਸੰਦੇਸ਼ ਦੇਣ ਵਾਲੇ ਜਾਂ ਸਾਹਿਤਕ ਕਮਾਲ ਵਾਲੇ ਇਸ ਵਿੱਚ ਅਣਗਿਣਤ ਪੈਰੇ ਹਨ।
ਕਦੀ ਛੋਟੇ ਸੂਰਿਆਂ ਦੀ ਕਾਵਿ ਬਿੰਬਾਵਲੀ ਤਾਂ ਕਮਾਲ ਦੀ ਹੈ, ਅਰਥਾਤ ਫੁੰਕਾਰੇ ਮਾਰਦੇ ਜੰਗੀ ਘੋੜੇ ਜਿਹੜੇ ਤੜਕਸਾਰ ਖੁਰਾਂ ਨਾਲ ਅੱਗ ਕੱਢਦੇ ਹੋਏ ਅੱਗੇ ਵਧਦੇ ਹਨ ਅਤੇ ਧੂੜ ਦੇ ਗੁਬਾਰ ਨਾਲ ਵੈਰੀ ਨੂੰ ਚੀਰਦੇ ਜਾਂਦੇ ਹਨ।
ਕਦੀ ਛੋਟੇ ਸੂਰਿਆਂ ਦੀ ਕਾਵਿ ਬਿੰਬਾਵਲੀ ਤਾਂ ਕਮਾਲ ਦੀ ਹੈ, ਅਰਥਾਤ ਫੁੰਕਾਰੇ ਮਾਰਦੇ ਜੰਗੀ ਘੋੜੇ ਜਿਹੜੇ ਤੜਕਸਾਰ ਖੁਰਾਂ ਨਾਲ ਅੱਗ ਕੱਢਦੇ ਹੋਏ ਅੱਗੇ ਵਧਦੇ ਹਨ ਅਤੇ ਧੂੜ ਦੇ ਗੁਬਾਰ ਨਾਲ ਵੈਰੀ ਨੂੰ ਚੀਰਦੇ ਜਾਂਦੇ ਹਨ।
ਇਨਸਾਨ ਆਪਣੇ ਮਾਲਕ ਪ੍ਰਤੀ ਕ੍ਰਿਤਘਨ ਹੈ, ਇਸ ਦਾ ਪ੍ਰਮਾਣ ਉਸ ਨੂੰ ਖੁਦ ਹੀ ਮਿਲ ਜਾਵੇਗਾ।
ਇਨਸਾਨ ਆਪਣੇ ਮਾਲਕ ਪ੍ਰਤੀ ਕ੍ਰਿਤਘਨ ਹੈ, ਇਸ ਦਾ ਪ੍ਰਮਾਣ ਉਸ ਨੂੰ ਖੁਦ ਹੀ ਮਿਲ ਜਾਵੇਗਾ।
ਤੇ ਫਿਰ ਮੈਂ ਆਥਣ ਦੀ ਸ਼ਾਨ, ਰਾਤ ਅਤੇ ਉਸ ਸਭ ਦੀ ਜੋ ਇਹ ਲੈ ਕੇ ਆਉਂਦੀ ਹੈ, ਚੰਨ ਦੀ ਸੰਪੂਰਨਤਾ ਦੀ ਕਸਮ ਖਾਂਦਾ ਹਾਂ ਕਿ ਤੂੰ ਅੱਗੇ ਤੋਂ ਅੱਗੇ ਵਧਦਾ ਰਹੇਂਗਾ।
ਤੇ ਫਿਰ ਮੈਂ ਆਥਣ ਦੀ ਸ਼ਾਨ, ਰਾਤ ਅਤੇ ਉਸ ਸਭ ਦੀ ਜੋ ਇਹ ਲੈ ਕੇ ਆਉਂਦੀ ਹੈ, ਚੰਨ ਦੀ ਸੰਪੂਰਨਤਾ ਦੀ ਕਸਮ ਖਾਂਦਾ ਹਾਂ ਕਿ ਤੂੰ ਅੱਗੇ ਤੋਂ ਅੱਗੇ ਵਧਦਾ ਰਹੇਂਗਾ।
ਸੂਰਾ ਅਲ ਧਾਰੀਆਤ ਇਹਨਾਂ ਯਾਦਗਾਰੀ ਸਤਰਾਂ ਨਾਲ ਸ਼ੁਰੂ ਹੁੰਦਾ ਹੈ। ਗਰਦੋ ਗੁਬਾਰ ਉਠਾਲਦੀਆਂ ਤੇਜ਼ ਹਵਾਵਾਂ ਅਤੇ ਗਹਿਰੇ ਛਾਏ ਬੱਦਲਾਂ, ਤੇਜ਼ੀ ਨਾਲ ਫਿਸਲਦੇ ਜਹਾਜ਼ਾਂ ਅਤੇ ਫਰਿਸ਼ਤਿਆਂ ਵੱਲੋਂ ਜਿਹੜੇ ਸਾਰੇ ਇਨਸਾਨਾਂ ਨੂੰ ਦੁਆਵਾਂ ਵੰਡਦੇ ਹਨ, ਜਿਨ੍ਹਾਂ ਤੋਂ ਤੈਨੂੰ ਸੰਸਾ ਹੈ, ਇਹ ਪੂਰਾ ਕੀਤਾ ਜਾਵੇਗਾ ਅਤੇ ਕਿਆਮਤ ਜ਼ਰੂਰ ਆ ਕੇ ਰਹੇਗੀ। ਸੂਰਾ ਲੁਕਮਾਨ ਦੀ ਆਇਤ ਕਹਿੰਦੀ ਹੈ, ਜੇ ਧਰਤੀ ਦੇ ਸਾਰੇ ਰੁੱਖ ਕਲਮਾਂ ਹੁੰਦੇ ਅਤੇ ਸੱਤ ਸਮੁੰਦਰਾਂ ਨਾਲ ਭਰਿਆ ਜਾਣ ਵਾਲਾ ਸਾਗਰ ਸਿਆਹੀ ਹੁੰਦਾ, ਤਾਂ ਵੀ ਅੱਲ੍ਹਾ ਦੇ ਸਾਰੇ ਸ਼ਬਦ ਲਿਖ ਨਹੀਂ ਸੀ ਹੋਣੇ। ਸੰਦੇਸ਼ ਦਾ ਸਾਰ ਦਾ ਪ੍ਰੋਫੇਟ ਦੀਆਂ ਦੋ ਸਤਰਾਂ ਨਾਲ ਹੀ ਦਿੱਤਾ ਜਾ ਸਕਦਾ ਹੈ। ਅਸੀਂ ਸੱਚ ਨੂੰ ਝੂਠ 'ਤੇ ਉਛਾਲਾਂਗੇ, ਜਦੋਂ ਤੱਕ ਸੱਚ ਜਿੱਤਦਾ ਨਹੀਂ ਤੇ ਝੂਠ ਖ਼ਤਮ ਨਹੀਂ ਹੋ ਜਾਂਦਾ। ਮੁਹੰਮਦ ਨੂੰ 62 ਸਾਲ ਦੀ ਉਮਰ ਵਿੱਚ 632 ਏਡੀ ਵਿੱਚ ਮਦੀਨਾ ਵਿੱਚ ਉਸ ਦੀ ਮੌਤ ਤੱਕ ਕੁਰਾਨ ਨੂੰ ਪ੍ਰਗਟ ਕਰਨ ਵਿੱਚ 22 ਸਾਲ ਲੱਗੇ। ਹੁਣ ਤੱਕ ਕੁਰਾਨ ਪੂਰੇ ਸੰਸਾਰ ਦੇ ਮੁਸਲਮਾਨਾਂ ਦੀ ਕਲਪਨਾ ਨੂੰ ਭੜਕਾਉਂਦੀ ਆ ਰਹੀ ਹੈ। ਇਹ ਕਿਉਂ ਹੈ, ਇਸ ਦਾ ਕਾਰਨ ਤੁਸੀਂ ਲੱਭਣਾ ਹੈ। ਅਗਸਤ 1947 ਦੇ ਬਟਵਾਰੇ ਵੇਲੇ ਜਦੋਂ ਲੱਖਾਂ ਮੁਸਲਮਾਨਾਂ ਨੂੰ ਮਜਬੂਰਨ ਆਪਣੇ ਘਰ ਅਤੇ ਜਾਇਦਾਦਾਂ ਛੱਡ ਕੇ ਪਾਕਿਸਤਾਨ ਨੂੰ ਹਿਜਰਤ ਕਰਨੀ ਪਈ ਅਤੇ ਹਿੰਦੂ, ਸਿੱਖ ਤੇ ਮੁਸਲਮਾਨ ਦੰਗਿਆਂ ਵਿੱਚ ਹਜ਼ਾਰਾਂ ਮੁਸਲਮਾਨ ਖੋਹੇ ਗਏ ਅਤੇ ਹੋਰ ਬਹੁਤ ਸਾਰਿਆਂ ਨੂੰ ਸ਼ਰਨਾਰਥੀ ਕੈਂਪਾਂ ਵਿੱਚ ਰਹਿਣਾ ਪਿਆ। ਧਾਰਮਿਕ ਲੀਹਾਂ ਉੱਤੇ ਭਾਰਤ ਦਾ ਬਟਵਾਰਾ ਕਰਨ ਦੇ ਸਿੱਟਿਆਂ ਨੂੰ ਪਹਿਲਾਂ ਤੋਂ ਹੀ ਜਾਣਨ ਵਾਲੇ ਮੌਲਾਨਾ ਅਬੁਲ ਕਲਾਮ ਆਜ਼ਾਦ ਨੇ ਜਾਮਾ ਮਸਜਿਦ ਦੀਆਂ ਬਰੂਹਾਂ ਤੋਂ ਦਿੱਲੀ ਦੇ ਭਰਮ ਮੁਕਤ ਹੋਏ ਮੁਸਲਮਾਨਾਂ ਦੇ ਵਿਸ਼ਾਲ ਹਜੂਮ ਨੂੰ ਸੰਬੋਧਨ ਕੀਤਾ ਸੀ। ਉਸ ਨੇ ਉਹਨਾਂ ਨੂੰ ਤਾੜਨਾ ਕੀਤੀ ਸੀ ਕਿ ਜਿਸ ਗੱਲ ਤੋਂ ਉਹ ਉਹਨਾਂ ਨੂੰ ਸਾਰੀ ਉਮਰ ਜ਼ੁਬਾਨੀ ਅਤੇ ਲਿਖ ਕੇ ਅਗਾਹ ਕਰਦਾ ਰਿਹਾ, ਉਸ ਦੀ ਉਹਨਾਂ ਪਰਵਾਹ ਨਹੀਂ ਕੀਤੀ। ਉਸ ਨੇ ਕਿਹਾ ਸੀ, ਸ਼ਾਇਦ ਤੁਹਾਡੇ ਚੇਤੇ ਨਾ ਹੋਵੇ ਕਿ ਜਦੋਂ ਮੈਂ ਇਹ ਸਭ ਕੁਝ ਹੋਣ ਬਾਰੇ ਤੁਹਾਨੂੰ ਦੱਸਣਾ ਚਾਹਿਆ, ਤੁਸੀਂ ਮੇਰੀ ਜੀਭ ਟੁੱਕ ਦਿੱਤੀ। ਜਦੋਂ ਮੈਂ ਕਲਮ ਚੁੱਕੀ, ਤੁਸਾਂ ਮੇਰੇ ਹੱਥ ਵੱਢ ਦਿੱਤੇ। ਜਦੋਂ ਮੈਂ ਤੁਹਾਨੂੰ ਸਹੀ ਰਾਹ 'ਤੇ ਤੋਰਨਾ ਚਾਹਿਆ, ਤੁਸੀਂ ਮੇਰੇ ਲੱਤਾਂ ਤੋੜ ਦਿੱਤੀਆਂ। ਜਦੋਂ ਮੈਂ ਮੁੜਨਾ ਚਾਹਿਆ, ਤੁਸੀਂ ਮੇਰੀ ਪਿੱਠ ਤੋੜ ਦਿੱਤੀ। 1912 ਵਿੱਚ ਕਲਕੱਤੇ ਵਿੱਚ ਜਦੋਂ ਤੋਂ ਆਜ਼ਾਦ ਨੇ ਆਪਣਾ ਪੱਤਰਕਾਰਤਾ ਅਤੇ ਸਿਆਸਤ ਦਾ ਜੀਵਨ ਸ਼ੁਰੂ ਕੀਤਾ ਸੀ, ਉਦੋਂ ਤੋਂ ਹੀ ਮੁਸਲਮਾਨ ਭਾਈਚਾਰੇ ਨੂੰ ਉਸ ਦਾ ਸੰਦੇਸ਼ ਇਹੀ ਸੀ। ਉਹ ਉਹਨਾਂ ਨੂੰ ਆਜ਼ਾਦੀ ਸੰਘਰਸ਼ ਤੋਂ ਪਾਸੇ ਰਹਿਣ ਅਤੇ ਗੈਰ ਮੁਸਲਮਾਨਾਂ ਨੂੰ ਇਸ ਵਿੱਚ ਮੂਹਰਲੀਆਂ ਸਫ਼ਾਂ ਵਿੱਚ ਆਉਣ ਦੇਣ ਕਰਕੇ ਲਗਾਤਾਰ ਤਾੜਦਾ ਰਿਹਾ ਸੀ। ਮੁਹੰਮਦ ਅਲੀ ਜਿਨਾਹ ਆਜ਼ਾਦ ਨੂੰ ਕਾਂਗਰਸ ਦਾ ਮਖੌਟਾ ਕਹਿੰਦਾ ਹੁੰਦਾ ਸੀ ਅਤੇ ਭਾਵੇਂ ਭਾਰਤੀ ਮੁਸਲਮਾਨਾਂ ਦੀ ਵੱਡੀ ਬਹੁਗਿਣਤੀ ਵੱਖਰੇ ਮੁਸਲਿਮ ਮੁਲਕ ਦੀ ਮੁਸਲਿਮ ਲੀਗ ਦੀ ਮੰਗ ਨਾਲ ਖੜ੍ਹੀ ਸੀ, ਪਰ ਮੌਲਾਨਾ ਭਾਰਤੀ ਰਾਸ਼ਟਰੀ ਕਾਂਗਰਸ ਦਾ ਹੀ ਪੱਕਾ ਸਮਰਥਕ ਰਿਹਾ। ਜਦੋਂ ਮਹਾਤਮਾ ਗਾਂਧੀ ਝਿਜਕਦੇ ਹੋਏ ਪੰਡਿਤ ਜਵਾਹਰ ਲਾਲ ਨਹਿਰੂ ਅਤੇ ਸਰਦਾਰ ਵੱਲਭ ਭਾਈ ਪਟੇਲ ਦੇਸ਼ ਦੇ ਬਟਵਾਰੇ ਲਈ ਸਹਿਮਤ ਹੋਏ, ਤਾਂ ਇਸ ਦੇ ਵਿਰੋਧ ਵਿੱਚ ਆਜ਼ਾਦ ਸਾਰੇ ਲੀਡਰਾਂ ਨਾਲੋਂ ਵੱਖਰਾ ਖੜ੍ਹਾ ਸੀ।
ਇਸ ਵੱਖਰੇ ਰਾਹ ਤੇ ਤੁਰਨ ਦੀ ਤਾਕਤ ਅਤੇ ਇਹ ਮੰਨਦੇ ਰਹਿਣ ਦਾ ਹੌਸਲਾ ਕਿ ਉਹ ਸਹੀ ਸੀ, ਉਸ ਨੂੰ ਕਿੱਥੋਂ ਮਿਲਿਆ? ਉਸ ਦੀ ਪ੍ਰੇਰਨਾ ਦਾ ਇੱਕੋ ਹੀ ਸਰੋਤ ਕੁਰਾਨ ਸੀ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ SUBSCRIBE ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।